ਧੁੰਦ ਦੇ ਵਿੱਚ ਮੇਨ ਐਕਸੀਡੈਂਟਾਂ ਦਾ ਕਾਰਨ ਕਿਹੜੇ ਵਹੀਕਲ ਬਣਦੇ ਆ?
ਕਿਹੜੇ?
ਜਿੰਨਾ ਵਹੀਕਲਾਂ ਦੀ ਲਾਈਟਾਂ ਨਹੀਂ ਚੱਲ ਰਹੀਆਂ, ਵਿਦਆਊਟ ਲਾਈਟਾਂ ਚੱਲ ਰਹੇ ਆ ਉਹ, ਲਾਈਟਾਂ ਜਾਂ ਤਾਂ ਖਰਾਬ ਨੇ ਜਾਂ ਛੱਡਣੀਆਂ ਭੁੱਲ ਗਏ ਉਹ, ਵਿਜ਼ੀਬਿਲਟੀ ਜਮ੍ਹਾਂ ਨਹੀਂ ਹੁੰਦੀ, ਜ਼ੀਰੋ ਹੁੰਦੀ ਹੈ, ਉੱਧਰੋਂ ਮੇਰੀਆਂ ਲਾਈਟਾਂ ਨਹੀਂ ਚੱਲ ਰਹੀਆਂ ਅਤੇ ਖਰਾਬ ਖੜ੍ਹੇ ਵਹੀਕਲ,
ਠੀਕ ਹੈ। ਹੂੰ। ਠੀਕ ਹੈ। ਖਰਾਬ ਖੜੇ ਵਹੀਕਲ ਇਹਦੇ ਵਿੱਚ।
ਦੋ ਵੀ ਦੋ ਤਰ੍ਹਾਂ ਦੇ ਵਹੀਕਲ ਸਭ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਐਕਸੀਡੈਂਟਾਂ ਦੇ ਵਿੱਚ ਜਿਹੜਾ ਉਹ ਮੇਨ ਕਾਰਨ ਨੇ।
ਹੂੰ।
ਇਸ ਕਰਕੇ ਤੁਹਾਡੇ ਵਹੀਕਲ ਦੀਆਂ headlight, fog light, indicator light, tail light, brake light ਚੱਲ ਚਾਲੂ ਅਤੇ ਵਾਈਪਰ ਚਾਲੂ ਹਾਲਤ ਦੇ ਵਿੱਚ ਬਿਲਕੁਲ ਹੋਣੇ ਚਾਹੀਦੇ ਨੇ।
ਹੂੰ।
ਸੈਕਿੰਡ ਨੰਬਰ 'ਤੇ ਜਦੋਂ ਵੀ ਵਹੀਕਲ ਤੁਸੀਂ ਡਰਾਈਵ ਕਰ ਰਹੇ ਹੋ ਤਾਂ ਲੋ ਬੀਮ 'ਤੇ ਰੱਖੋ ਲਾਈਟਾਂ। ਲੋ ਬੀਮ 'ਤੇ ਕੀ ਆ, ਹੁਣ ਮੈਂ ਤੇ ਤਿੰਨ ਚਾਰ ਦਿਨ ਪਹਿਲਾਂ ਜਿਹੜੀ ਮੇਰੇ ਨਾਲ ਹੋਈ ਆ, ਮੈਂ ਕੀ ਦੇਖਿਆ, ਮੈਂ ਕਿਸੇ ਆਪਦੇ ਕਿਸੇ ਦੋਸਤ ਨਾਲ ਜਿਹੜਾ ਹੈਗਾ ਸੀ, ਬਹੁਤ ਫੋਗ ਪਈ ਹੈ ਪਿਛਲੇ ਦੋ ਤਿੰਨਾਂ ਦਿਨਾਂ ਦੇ ਵਿੱਚ, ਅਤੇ ਜਦੋਂ ਮੇਰਾ ਉਹਦਾ ਡੈਸ਼ਬੋਰਡ 'ਤੇ ਧਿਆਨ ਪਿਆ, ਘੱਟੋ ਘੱਟ ਦਸ ਪੰਦਰਾਂ ਕਿਲੋਮੀਟਰ ਗੱਡੀ ਚੱਲ ਗਈ ਘਰ ਤੋਂ ਮੇਨ ਰੋਡ 'ਤੇ, ਅਤੇ ਬੰਦੇ ਦੀਆਂ ਹੈੱਡਲਾਈਟਾਂ ਹਾਈ ਬੀਮ 'ਤੇ ਸੀਗੀਆਂ।
ਠੀਕ ਹੈ। ਹੂੰ।
ਮੈਂ ਕਹਿ ਕੇ ਲੋ ਬੀਮ 'ਤੇ ਕਰਾਈਆਂ।
ਹੂੰ।
ਲੋ ਬੀਮ ਨਾਲ ਕੀ ਹੋ ਜਾਂਦਾ ਕਿ ਮੈਨੂੰ ਕੋਈ ਰੋਡ ਤਾਂ ਨਹੀਂ ਦਿਖ ਜਾਂਦੀ ਜ਼ਿਆਦਾ, ਪਰ ਜਿਹੜਾ ਸਾਹਮਣੇ ਉਹ ਟਰੈਫਿਕ ਆ ਰਿਹਾ, ਹਾਈ ਬੀਮ ਉੱਪਰ ਜਾਂਦੀ ਆ। ਜਿਹੜੀ ਫੋਗ ਹੈ, ਇਹ ਸਾਡੀ ਜਿਹੜੀ ਹੈਗੀ ਹੈ ਲੈਂਗੁਏਜ ਦੇ ਵਿੱਚ ਜਿਹੜੀ ਫੋਗ ਹੁੰਦੀ ਹੈ, ਇਹ ਹਮੇਸ਼ਾ ਤੁਸੀਂ ਨੋਟ ਕਰਿਓ, ਰੋਡ ਤੋਂ ਇੱਕ ਡੇਢ ਫੁੱਟ ਉੱਪਰ ਹੁੰਦੀ ਹੈ, ਉੱਪਰ ਹੁੰਦੀ ਹੈ, ਅਤੇ ਜਿਹੜੀਆਂ ਟਰੈਫਿਕ ਜਿਹੜੀਆਂ ਲੋ ਬੀਮ ਲਾਈਟਸ ਨੇ ਉਹ ਹਮੇਸ਼ਾ ਨੀਚੇ ਨੂੰ ਜਾਂਦੀਆਂ ਨੇ।
ਉੱਪਰ ਹੁੰਦੀ ਹੈ। ਹੂੰ। ਹੂੰ।
ਉਹਦੇ ਨਾਲ ਕੀ ਹੁੰਦਾ ਕਿ ਜਿਹੜਾ ਸਾਹਮਣੇ ਤੋਂ ਆ ਰਿਹਾ ਵਹੀਕਲ ਹੈ ਨਾ, ਉਹਨੂੰ ਸਾਡਾ ਉਹ ਸਾਨੂੰ ਉਹਦਾ ਅਤੇ ਉਹਦਾ ਸਾਨੂੰ ਵਹੀਕਲ ਆਸਾਨੀ ਨਾਲ ਸਾਫ਼ ਜਿਹੜਾ ਹੈਗਾ ਥੋੜ੍ਹੀ ਜਿਹੀ ਵਿਜ਼ੀਬਿਲਟੀ ਨਾਲ ਦਿਖਾਈ ਦੇ ਜਾਂਦਾ ਕਿ ਅੱਗੇ ਤੋਂ ਕੋਈ ਅੰਦਾਜ਼ਾ ਹੋ ਜਾਂਦਾ ਕਿ ਕੋਈ ਵਹੀਕਲ ਆ ਰਿਹਾ।
ਹੂੰ।
ਅਗਰ ਹਾ ਹਾਈ ਬੀਮ 'ਤੇ ਰੱਖਾਂਗੇ ਫਿਰ ਤਾਂ ਦਿੱਕਤ ਹੈਗੀ ਆ।
ਹੂੰ।
ਫਿਰ ਰੋਡ 'ਤੇ ਖਰਾਬ ਖੜ੍ਹਾ ਹੋ ਜੇ, ਤੁਹਾਡਾ ਵਹੀਕਲ ਖਰਾਬ ਹੋ ਜੇ।
ਹੂੰ।
ਆ ਬਠਿੰਡੇ ਦੇ ਵਿੱਚ ਐਕਸੀਡੈਂਟ ਹੋਇਆ ਸੀ, ਮਿਕਸਚਰ ਵਾਲਾ ਟਰੱਕ, ਸਕੂਲ ਵੈਨ ਖਰਾਬ ਹੋ ਗਈ ਸੀ ਪੁਲ ਦੇ ਉੱਪਰ।
ਹੂੰ।
ਇਹ ਹੁਣ ਇਹਦੇ ਵਿੱਚ ਮੈਂ ਨਹੀਂ ਮੰਨਦਾ ਕਿ ਉਹ ਗਲਤੀ ਮਿਕਸਰ ਵਾਲੇ ਟਰੱਕ ਦੀ ਹੈ। ਜਿਹੜੀ ਗੱਲ ਸਹੀ ਹੈ ਜਨਾਬ ਜੀ, ਸਹੀ ਕਹਿਣੀ ਚਾਹੀਦੀ ਹੈ। ਜਿੱਥੇ ਗੱਲ ਜੇ ਮੈਂ ਗਲਤ ਹਾਂ ਤਾਂ ਮੈਂ ਗਲਤ ਹਾਂ।
ਹੂੰ।
ਉੱਥੇ ਸਭ ਤੋਂ ਵੱਡੀ ਗਲਤੀ ਸੀ ਉਹ ਜਿਹੜਾ ਵੈ ਬੱਸ ਦਾ ਡਰਾਈਵਰ ਸੀਗਾ, ਸਕੂਲ ਬੱਸ ਦਾ।
ਹੂੰ।
ਉਹਨੂੰ ਚਾਹੀਦਾ ਸੀ ਜਿਹੜੇ ਬੱਚੇ ਖੜ੍ਹੇ ਸੀ ਉਹ ਖੜ੍ਹੇ ਬਿਲਕੁਲ ਸਾਈਡ 'ਤੇ ਸੀ। ਜਿਹੜਾ ਉਹ ਟਾਇਰ ਬਦਲ ਰਿਹਾ ਸੀ, ਟਾਇਰ ਬਦਲ ਰਿਹਾ ਸੀ ਅਤੇ ਬੱਚੇ ਟਾਇਰ ਬਦਲਦੇ ਦੇਖ ਰਹੇ ਸੀ ਉਹਦੇ।
ਹੂੰ
ਉਹਨੂੰ ਚਾਹੀਦਾ ਸੀ ਉਹ ਬਿਲਕੁਲ ਮੰਨ ਲਓ ਪੁਲ ਹੈਗਾ, ਬ੍ਰਿਜ ਹੈਗਾ, ਐਡਾ ਉੱਪਰ ਜਿਹੜੇ ਹੈਗੇ ਫੁੱਟਪਾਥ ਬਣਿਆ ਹੁੰਦਾ ਤੁ ਤੁਰਨ ਨੂੰ ਬੰਦੇ ਦੇ, ਉੱਥੇ ਖੜ੍ਹੀ ਕਰ ਦਿੰਦਾ
ਹੂੰ ਹੂੰ
ਤਾਂ ਬੱਚੇ ਤਾਂ ਬਚ ਜਾਣੇ ਸੀਗੇ ਉਹ। ਇਸ ਕਰਕੇ ਇੱਕ ਕਦੇ ਵੀ ਵਹੀਕਲ ਖਰਾਬ ਹੋ ਜੇ, ਇਨਸ਼ੋਰ ਇਹ ਕਰੋ ਸਕੂਲ ਵੈਨ ਦੇ ਵਿੱਚ ਬੱਚੇ ਨੇ, ਇਹੋ ਜਿਹੀ ਜਗ੍ਹਾ 'ਤੇ ਖੜ੍ਹੀ ਕਰੋ ਜਿੱਥੇ ਬੱਚੇ ਸੇਫ ਹੋਣ। ਜਲਦੀ ਤੋਂ ਜਲਦੀ ਵਿੱਚ ਬੱਚੇ ਨਾ ਬਿਠਾਓ। ਬੱਸ ਬੱਸ ਦੇ ਵਿੱਚ ਸਵਾਰੀਆਂ ਨੇ ਤਾਂ ਸਵਾਰੀਆਂ ਕੱਢ ਦਿਓ ਸਾਰੀਆਂ ਬਾਹਰ, ਖਰਾਬ ਹੋ ਜੇ ਵਹੀਕਲ ਤਾਂ।
ਹੂੰ
ਕਾਰ ਹੈ ਤਾਂ ਕਾਰ ਦੇ ਵਿੱਚ ਆਪਣੇ ਜਿੰਨੇ ਫੈਮਿਲੀ ਮੈਂਬਰ ਜਾਂ ਦੋਸਤ ਬੈਠੇ ਆ, ਪਾਸੇ ਕਰ ਦਿਓ ਉਹਨਾਂ ਨੂੰ। ਤਾਂ ਪੰਜਾਹ ਮੀਟਰ ਪਿੱਛੇ ਰਿਫਲੈਕਟਰ ਲਗਾ ਦਿਓ। ਅੱਜ ਕੱਲ੍ਹ ਕਾਰਾਂ ਦੇ ਵਿੱਚ ਹਰ ਵੀਕ ਨਵਾਂ ਵਹੀਕਲ ਆਉਂਦਾ ਨਾ, ਕੰਪਨੀ ਕਿਉਂ ਦੇ ਰਹੀ ਹੈ ਇਹ ਰਿਫਲੈਕਟਰ?
ਹੂੰ
ਇਸੇ ਕਰਕੇ ਦੇ ਰਹੀ ਹੈ ਕਿ ਜੇ ਮੇਰੇ ਵਹੀਕਲ ਦੀ ਬ੍ਰੇਕ ਡਾਊਨ ਹੋ ਜਾਂਦੀ ਹੈ, ਯਾਨੀ ਖਰਾਬ ਹੋ ਜਾਂਦਾ, ਪੰਜਾਹ ਮੀਟਰ ਪਿੱਛੇ ਲਾ ਦਿਓ।
ਹੂੰ
ਹੁਣ ਧੁੰਦ ਦੇ ਵਿੱਚ ਮੈਨੂੰ ਪਤਾ ਲੱਗਿਆ ਯਾਰ ਰਿਫਲੈਕਟਰ ਪਿਆ, ਮੈਂ ਮੈਨੂੰ ਟ੍ਰੈਫਿਕ ਐਜੂਕੇਸ਼ਨ ਮਿਲੀ ਹੋਈ ਹੈ। ਹੁਣ ਰਿਫਲੈਕਟਰ ਦਾ ਮਤਲਬ ਇਹ ਹੈ ਕਿ ਤੁਹਾਡੇ ਤੋਂ ਅੱਗੇ ਵਹੀਕਲ ਖਰਾਬ ਹਾਲਤ ਦੇ ਵਿੱਚ ਖੜ੍ਹਾ ਹੈ।
ਹੂੰ
ਮੇਰੇ ਮਨ ਨੇ ਸੰਕੇਤ ਦਿੱਤਾ ਅੱਗੇ ਕਿ ਅੱਗੇ ਵਹੀਕਲ ਖਰਾਬ ਹਾਲਤ ਦੇ ਵਿੱਚ ਖੜ੍ਹਾ ਹੈ ਅਤੇ ਹਾਲੇ ਪੰਜਾਹ ਮੀਟਰ ਅੱਗੇ ਖੜ੍ਹਾ ਉਹ।
ਹੂੰ
ਪੰਜਾਹ ਮੀਟਰ ਇਸ ਕਰਕੇ ਪਿੱਛੇ ਲਗਵਾਇਆ ਜਾਂਦਾ ਹੈ ਕਿ ਤਾਂ ਵਹੀਕਲ ਨੂੰ ਰੁਕਣ ਦੇ ਵਿੱਚ ਉਸ ਡਿਸਟੈਂਸ ਦੇ ਵਿੱਚ ਆਸਾਨੀ ਹੋ ਜੇ।
ਹੂੰ ਹੂੰ
ਘੱਟੋ ਘੱਟ ਪੰਜਾਹ ਮੀਟਰ 'ਤੇ ਆਪਣੇ ਹੈਜ਼ਰਡ ਵਾਰਨਿੰਗ ਲਾਈਟ, ਜਿਹਨੂੰ ਚਾਰੇ ਇੰਡੀਕੇਟਰ ਨੇ, ਉਹਨੂੰ ਔਨ ਜ਼ਰੂਰ ਹਮੇਸ਼ਾ ਰੱਖੋ।
ਹੂੰ
ਅਤੇ ਅੱਗੇ ਜੇ ਸਿੰਗਲ ਰੋਡ ਹੈ ਤਾਂ ਅੱਗੇ ਪਿੱਛੇ ਲਗਾਉਣੇ ਚਾਹੀਦੇ ਨੇ ਉਹ। ਜੇ ਫੋਰ ਲੇਨ ਹੈ, ਹੁਣ ਤੁਸੀਂ ਦੇਖੋ ਫੋਰ ਲੇਨਸ ਦੇ ਉੱਪਰ ਜਦੋਂ ਵੀ ਧੁੰਦ ਦੇ ਵਿੱਚ ਐਕਸੀਡੈਂਟ ਹੁੰਦੇ ਨਾ, ਐਕਸੀਡੈਂਟ ਚੇਨ ਦਾ ਰੂਪ ਲੈ ਲੈਂਦੇ ਆ।
ਚੇਨ ਦਾ ਹੋਵੇ।
ਉਹ ਚੇਨ ਦਾ ਰੂਪ ਇਸ ਕਰਕੇ ਹੁਣ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀਗੀ, ਇੱਕ ਦੇ ਪਿੱਛੇ ਇੱਕ, ਇੱਕ ਦੇ ਪਿੱਛੇ ਇੱਕ, ਇੱਕ ਦੇ ਪਿੱਛੇ ਇੱਕ ਵਹੀਕਲ ਵੱਜੀ ਜਾਂਦੇ ਆ। ਉਹਨਾਂ ਦੇ ਵਿੱਚੋਂ ਇੱਕ ਦਾ ਵੀ ਦਿਮਾਗ ਕੰਮ ਕਰ ਜਾਂਦਾ ਕਿ ਇੱਕ ਮੈਂ ਰੈੱਡ ਕੱਪੜਾ ਲੈ ਲਾਂ।
ਹੂੰ
ਜੇ ਇਹੋ ਜਿਹੀ ਸਥਿਤੀ ਆ ਵੀ ਜਾਂਦੀ ਹੈ ਤਾਂ ਕਿਸੇ ਸੂਝਵਾਨ ਬੰਦੇ ਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਰੈੱਡ ਕੱਪੜਾ ਜਾਂ ਕੋਈ ਵੀ ਇੱਦਾਂ ਦਾ ਮਿਲ ਜਾਂਦਾ ਕੱਪੜਾ, ਉਹ ਲੈ ਕੇ ਜੇ ਆਪਣੇ ਸਰਦਾਰ ਸਾਹਿਬ ਦੇ ਪੱਗ ਵੀ ਬੰਨੀ ਹੋਈ ਹੈ ਤਾਂ ਉਹ ਪੱਗ ਦਾ ਵੀ ਇਸਤੇਮਾਲ ਕਰ ਸਕਦਾ ਕਿ ਐਕਸੀਡੈਂਟਾਂ ਨੂੰ ਬਚਾਉਣ ਲਈ।
ਹੂੰ ਹੂੰ
ਗੁਰੂ ਸਾਹਿਬ ਨੇ ਜੇ ਸਾਨੂੰ ਮੰਨ ਲਓ ਹੋਰ ਸਾਡੇ ਕੋਲ ਕੱਪੜਾ ਨਹੀਂ ਹੈਗਾ ਅਤੇ ਉੱਥੇ ਇੱਕ ਸਾਡੇ ਸਰਦਾਰ ਸਾਹਿਬ ਖੜ੍ਹੇ ਨੇ, ਗੁਰੂ ਸਾਹਿਬ ਨੇ ਸਾਡੇ ਬਹੁਤ ਜਾਨ ਇੱਜ਼ਤ ਵੀ ਢੱਕਣ ਨੂੰ ਇਹ ਦਿੱਤੀ ਹੋਈ ਹੈ ਪੱਗ, ਜਾਨ ਬਚਾਉਣ ਖਾਤਰ ਵੀ ਦਿੱਤੀ ਹੋਈ ਹੈ।
ਹੂੰ ਹੂੰ
ਕਿਸੇ ਦੀ ਜਾਨ ਵੀ ਬਚਾ ਸਕਦੇ ਹੋ, ਡੁੱਬਦੇ ਨੂੰ ਵੀ ਬਚਾ ਸਕਦੇ ਹੋ।
ਹੂੰ
ਇਸੇ ਤਰ੍ਹਾਂ ਕੋਈ ਵੀ ਨਹੀਂ ਹੈਗਾ, ਕੋਈ ਲੇਡੀਜ਼ ਖੜ੍ਹੀ ਉਹਦੀ ਚੁੰਨੀ ਫੜ ਲਓ, ਤਾਂ ਪੰਜਾਹ ਸੌ ਮੀਟਰ ਪਿੱਛੇ ਹੋ ਜਾਓ ਅਤੇ ਜਿਹੜੇ ਵੀ ਵਹੀਕਲ ਆ ਰਹੇ ਨੇ ਇਸ ਤਰ੍ਹਾਂ ਸੁਚੇਤ ਕਰੋ।
ਹੂੰ
ਜਿਵੇਂ ਟ੍ਰੇਨ ਦੇ ਲਾਈਨ ਦੇ ਉੱਪਰ ਕੁਛ ਕੰਮ ਕੋਈ ਗੜਬੜੀ ਹੋ ਜੇ ਤਾਂ ਲੋਕ ਪਿੱਛੇ ਜਾ ਕੇ ਇਸ ਤਰ੍ਹਾਂ ਸਿਗਨਲ ਦਿੰਦੇ ਆ ਤਾਂ ਡਰਾਈਵਰ ਨੂੰ ਪਤਾ ਲੱਗ ਜਾਂਦਾ ਯਾਰ ਕਿ ਕੋਈ ਨਾ ਕੋਈ ਦਿੱਕਤ ਹੈਗੀ ਆ, ਉਹ ਟ੍ਰੇਨ ਦੀ ਸਪੀਡ ਨੂੰ ਘੱਟ ਕਰਕੇ ਬ੍ਰੇਕ ਲਾ ਦਿੰਦਾ।
ਹੂੰ
ਉਸੇ ਤਰ੍ਹਾਂ ਕੋਈ ਇੱਕ ਦੋ ਨੌਜਵਾਨਾਂ ਨੂੰ, ਬੰਦਿਆਂ ਨੂੰ ਪਿੱਛੇ ਹੋ ਜਾਣਾ ਚਾਹੀਦਾ ਸੌ ਕੁ ਮੀਟਰ ਅਤੇ ਇਸ ਤਰ੍ਹਾਂ ਲਹਿਰਾਉਂਦੇ ਤਾਂ ਉਹ ਜਿੰਨੇ ਐਕਸੀਡੈਂਟ ਹੋਏ ਨੇ ਉਹ ਐਕਸੀਡੈਂਟ ਹੋਣ ਤੋਂ ਬਚਾਅ ਹੋ ਜਾਂਦਾ।
ਬਚਾਅ ਹੋ ਜਾਂਦਾ ਹੈਗਾ।
ਬਿਲਕੁਲ ਜੀ, ਇਹ ਚੀਜ਼ਾਂ ਮੇਨ।
ਇਹ ਚੀਜ਼ ਹੈ ਮਤਲਬ।
ਹੋਰ ਵੀ ਬਹੁਤ ਗੱਲਾਂ, ਜਿਵੇਂ ਮੋਬਾਇਲ ਫੋਨ 'ਤੇ ਗੱਲ ਨਹੀਂ ਕਰਨੀ ਚਾਹੀਦੀ, ਆਪਣੇ ਮਿਊਜਿਕ ਨੂੰ ਮਿਊਜਿਕ ਨੂੰ ਜਾਂ ਨਹੀਂ ਉੱਪਰ ਹਾਈ ਪਿੱਚ 'ਤੇ ਨਹੀਂ ਚਲਾਉਣਾ ਚਾਹੀਦਾ, ਕਿਉਂਕਿ ਸਾਹਮਣੇ ਤੋਂ ਜਿਹੜੇ ਵਹੀਕਲ ਦੀ ਤੁਹਾਡੀ ਦੇ ਹਾਰਨ ਹੈ ਉਹ ਸੁਣਾਈ ਨਹੀਂ ਦੇਊਗਾ।
ਹੂੰ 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 ਹੂੰ
ਬਹੁਤ ਸਾਰੇ ਰੂਲ ਨੇ ਫੋਗ ਦੇ ਵਿੱਚ।
ਹੂੰ
ਹੋ ਸਕਦਾ ਮੈਂ ਇਹਦੇ 'ਤੇ ਇੱਕ ਫੋਗ 'ਤੇ ਇਕੱਲੀ ਕਿਤਾਬ ਲਿਖ ਦਿਆਂ ਮੈਂ, ਪਰ ਜਿਹੜੇ ਮੇਨ ਮੇਨ ਚੀਜ਼ਾਂ ਨੇ ਮੈਂ ਤੁਹਾਨੂੰ ਉਹ ਦੱਸ ਰਿਹਾ, ਕਿਉਂਕਿ ਇਸ ਤਰ੍ਹਾਂ ਵੀਡੀਓ ਲੌਂਗ ਹੋ ਜਾਂਦੀ ਹੈ ਜੀ।
ਹੂੰ ਹੂੰ ਲੌਂਗ ਹੋ ਜਾਂਦੇ। ਇੱਕ ਬਸ ਆਪਾਂ ਆਖਰੀ ਲਵਾਂਗੇ, ਜਿਸ ਤਰੀਕੇ ਨਾਲ ਸਰਕਾਰ ਆਪਾਂ ਕਿਹਾ ਵੀ ਕਾਨੂੰਨ ਲੈ ਕੇ ਆ ਰਹੀ ਹੈ ਵੀ ਜਿਹਦੇ ਤਾਂ ਐਕਸੀਡੈਂਟ ਹੋ ਜਾਂਦਾ ਮੰਨ ਲਓ ਡਰਾਈਵਰ ਤੋਂ, ਉਹ ਜੇ ਛੱਡ ਕੇ ਭੱਜਦਾ ਤਾਂ ਉਹਨੂੰ ਦਸ ਸਾਲ ਦੀ ਸਜ਼ਾ ਆ ਰਿਹਾ ਹੈਗਾ ਅਤੇ ਸੱਤ ਲੱਖ ਜੁਰਮਾਨਾ, ਸੱਤ ਲੱਖ ਜੁਰਮਾਨਾ, ਹਾਂ, ਅਤੇ ਸੱਤ ਲੱਖ ਪੰਦਰਾਂ ਦਸ ਲੱਖ ਜੇ ਛੱਡ ਕੇ ਭੱਜ, ਅੱਛਾ ਸੱਤ ਲੱਖ ਜਾਂ ਦਸ ਲੱਖ, ਹਾਂ, ਜੇ ਉਹ ਮੌਕੇ 'ਤੇ ਖੜ੍ਹਾ ਰਹਿੰਦਾ ਫਿਰ ਸਜ਼ਾ ਵੀ ਘੱਟ ਕੀਤੀ ਜਾਊ ਅਤੇ ਜੁਰਮਾਨਾ ਵੀ।
ਹੂੰ ਦਸ ਲੱਖ, ਦਸ ਲੱਖ, ਦਸ ਲੱਖ, ਦਸ ਲੱਖ, ਦਸ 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 ਲੱਖ।
ਇਹ ਚੀਜ਼ ਲੈ ਕੇ ਆ ਰਹੀ ਹੈ। ਡਰਾਈਵਰ 'ਤੇ ਭੱਜਣ 'ਤੇ ਗੱਲ ਹੈ, ਡਰਾਈਵਰ ਵਿਰੋਧ ਵੀ ਕਰ ਰਹੇ ਆ।
ਮੈਂ ਆਪਣੀ ਬਿਲਕੁਲ ਸਹੀ ਗੱਲ ਕਹੀ ਤੁਸੀਂ, ਇਹ ਆਪਣੀ ਗੱਲ ਹੋਈ ਆ ਪਹਿਲਾਂ ਹੀ, ਆਪਣਾ ਬਰੋਡਕਾਸਟ ਹੋਇਆ ਸੀ ਇਸ ਚੀਜ਼ ਦਾ ਵੀ ਪਹਿਲਾਂ।
ਆਪਾਂ ਪਹਿਲਾਂ ਵੀ ਗੱਲ ਹੋਈ ਹੈ ਵੈਸੇ, ਪਰ ਪੋਡਕਾਸਟ ਹਾਂ ਆਪ ਹਾਂ interview ਕੀਤੀ ਸੀ।
ਡਰਾਈਵਰ ਨਹੀਂ ਭੱਜਦਾ, ਕਿਉਂਕਿ ਉਹਨੂੰ ਪਤਾ ਹੈ ਕਿ ਜੇ ਮੈਂ ਇਹਨੂੰ ਹੋਸਪਿਟਲ ਲੈ ਕੇ ਜਾਂਦਾ ਨਾ, ਉਸ ਸਮੇਂ ਡਰਾਈਵਰ ਹੀ ਸਾਡੀ ਇਹ ਸਰਕਾਰ ਨੇ ਇੰਸ਼ੋਰ ਕੀਤਾ ਹੋਇਆ। ਅੱਗੇ ਕੀ ਹੁੰਦਾ ਸੀ, ਕਿਸੇ ਦਾ ਵੀ ਕੋਈ ਐਕਸੀਡੈਂਟ ਹੋ ਜਾਂਦਾ ਸੀ ਨਾ, ਤਾਂ ਕੋਈ ਬੰਦਾ ਲੈ ਕੇ ਜਾਂਦਾ, ਉਹਨੂੰ ਜਲਦੀ ਕੋਈ ਕੋਈ ਹੱਥ ਨਹੀਂ ਸੀ ਪਾਉਂਦਾ ਹੁੰਦਾ, ਯਾਰ ਮੇਰੇ 'ਤੇ ਕੇਸ ਨਾ ਪੈ ਜੇ।
ਹੂੰ ਨਹੀਂ ਪਾਉਂਦਾ ਸੀ। ਹੂੰ
ਪਰ ਅੱਜ ਕੱਲ੍ਹ ਗੌਰਮੈਂਟ ਨੇ ਕੀਤਾ ਹੋਇਆ ਕਿ ਜਿਹੜਾ ਉਹਨੂੰ ਹੋਸਪਿਟਲ ਲੈ ਕੇ ਜਾਂਦਾ, ਨਾ ਤਾਂ ਪੁਲਿਸ ਉਹਦੇ 'ਤੇ ਹੱਬ ਦੱਬ ਕਰ ਸਕਦੀ, ਉਲਟਾ ਉਹਨੂੰ ਇਨਾਮ ਵੀ ਮਿਲੂਗਾ।
ਹੂੰ
ਸੈਂਟਰ ਗੌਰਮੈਂਟ ਵੀ ਇਨਾਮ ਦਿੰਦੀ ਹੈ, ਦਿੱਲੀ ਗੌਰਮੈਂਟ ਵੀ ਇਨਾਮ ਦਿੰਦੀ ਹੈ, ਸੈਂਟਰ ਗੌਰਮੈਂਟ ਨੇ ਵੀ ਇਨਾਮ ਰੱਖਿਆ ਹੋਇਆ, ਪੰਜਾਬ ਗੌਰਮੈਂਟ ਨੇ ਵੀ ਇਨਾਮ ਰੱਖਿਆ ਕਿ ਜਿਹੜਾ ਹੋਸਪਿਟਲ ਲੈ ਕੇ ਜਾਊਗਾ ਸੜਕੀ ਹਾਦਸੇ ਪੀੜਤ ਨੂੰ, ਉਸ ਬੰਦੇ ਨੂੰ ਇਨਾਮ ਦਿੱਤਾ ਜਾਊਗਾ।
ਹੂੰ ਹੂੰ
ਹੁਣ ਇਸ ਤਰ੍ਹਾਂ ਅਗਰ ਡਰਾਈਵਰ ਕਿਸੇ ਮੰਨ ਲਓ ਮੈਂ ਮੇਰੇ ਤੋਂ ਕੋਈ ਐਕਸੀਡੈਂਟ ਹੁੰਦਾ, ਪਰ ਉਸ ਦੇ ਬਿਲਕੁਲ ਕਰੀਬ ਮੈਂ ਆ, ਜੇ ਉਹਨੂੰ ਮੈਂ ਹੋਸਪਿਟਲ ਲੈ ਕੇ ਜਾਂਦਾ ਨਾ, ਹੋ ਸਕਦਾ ਉਹਦੇ ਬਚਣ ਦੇ ਚਾਂਸ ਵੱਧ ਜਾਣ, ਸੱਤਰ ਪਰਸੈਂਟ ਬੱਚੇ ਬਚਣ ਦੇ ਉਹਦੇ ਚਾਂਸ ਹੁੰਦੇ ਆ।
ਹੂੰ ਵੱਧ ਜਾਣ। ਹੂੰ
ਪਰ ਮੈਂ ਕਿਉਂ ਭੱਜਿਆ? ਇੱਥੇ ਸਾਡੇ ਲੋਕ ਗਲਤ ਹੈ। ਮੈਂ ਅੱਗੇ ਵੀ ਡਰ ਕੀਤਾ ਕਿ ਡਰਾਈਵਰ ਵੀਰ ਛੱਡ ਕੇ ਨਹੀਂ ਭੱਜਦੇ, ਉਹਨਾਂ ਨੂੰ ਇਹ ਡਰ ਹੁੰਦਾ ਕਿ ਉੱਥੇ ਲੋਕ ਹੀ ਖੜ੍ਹ ਜਿਹੜੇ ਖੜ੍ਹੇ ਆ ਉਹ ਫੜ ਕੇ ਕੁੱਟ ਨਾ ਦੇਣ, ਉਹ ਕੁੱਟ ਦੇ ਡਰ ਤੋਂ ਭੱਜਦਾ।
ਹੂੰ
ਸਾਡੀ ਗੌਰਮੈਂਟ ਨੂੰ ਵੀ ਇਹ ਚੀਜ਼ ਨੂੰ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਸਮਝਣਾ ਚਾਹੀਦਾ। ਮੈਂ ਗੱਲ ਕਰਦਾ ਕਿ ਡਰਾਈਵਰ ਭੱਜ ਭੱਜ ਉਹਦਾ ਭੱਜਣ ਨੂੰ ਦਿਲ ਨਹੀਂ ਕਰਦਾ ਵਿਚਾਰੇ ਦਾ।
ਹੂੰ ਹੂੰ
ਕਿੰਨੇ ਕੇਸ ਵੇਖਦੇ ਆ ਕਿ ਡਰਾਈਵਰ ਨੂੰ ਫੜ ਲਿਆ, ਡਰਾਈਵਰ ਦੀ ਕੁੱਟਮਾਰ ਕੀਤੀ, ਡਰਾਈਵਰ ਨੂੰ ਲਹੂ ਲੁਹਾਨ ਕਰਤਾ। ਇੱਕ ਤੁਹਾਡੇ ਵਿਚਾਰੇ ਡਰਾਈਵਰ ਵੀਰ ਦੀ ਮੈਂ ਸੁਣੀ ਸੀ, ਇੰਟਰਵਿਊ ਸੁਣੀ ਸੀਗੀ, ਉਹ ਕਹੀ ਜਾਂਦਾ ਸੀ ਦੋ ਟਰਾਲੇ ਜਾਈ ਜਾਂਦੇ ਸੀ ਅਤੇ ਉਹਨਾਂ ਦੇ ਘਰ ਦੇ ਟਰਾਲੇ ਸੀ, ਉਹ ਫਰੰਟ ਵਾਲੇ ਟਰਾਲੇ ਦੀ ਬ੍ਰੇਕ ਲਾ ਤੀ ਅਤੇ ਪਿੱਛੇ ਵਾਲੇ ਤੋਂ ਬ੍ਰੇਕ ਨਹੀਂ ਲੱਗੀ, ਉਹ ਵੱਜ ਗਈ।
ਹੂੰ ਹੂੰ
ਉੱਥੇ ਖੜ੍ਹੇ ਲੋਕਾਂ ਨੇ ਪਿੱਛੇ ਵਾਲਿਆਂ ਨੂੰ ਐਵੇਂ ਕੁੱਟਤਾ। ਉਹ ਕਹਿੰਦਾ ਯਾਰ ਮੇਰਾ ਟਰਾਲਾ ਮੇਰਾ ਨੁਕਸਾਨ ਹੋਇਆ, ਅੱਗੇ ਵਾਲਾ ਟਰਾਲਾ ਵੀ ਮੇਰਾ ਅਤੇ ਪਿੱਛੇ ਵਾਲਾ ਟਰਾਲਾ ਵੀ ਮੇਰਾ ਹੈ, ਤੁਸੀਂ ਮੈਨੂੰ ਕਿਹੜੀ ਗੱਲੋਂ ਕੁੱਟਤਾ?
ਹੂੰ ਹੂੰ ਹੂੰ।
ਲੋਕ ਐਵੇਂ ਕੁੱਟ ਗਏ ਕਹਿੰਦੇ।